P eighteen news ਦੇਖ ਰਹੇ ਹੋ ਤੁਸੀਂ, ਮੈਂ ਹਾਂ ਤਮੰਨਾ ਬੇਦੀ। ਪਟਿਆਲਾ ਦੇ ਐਡੀਸ਼ਨਲ ਜ਼ਿਲ੍ਹਾ ਤੇ ਸੈਸ਼ਨ ਜੱਜ ਹਰਜੀਤ ਸਿੰਘ ਨੇ ਪਟਿਆਲਾ ਵਿਖੇ ਲਗਾਈ ਜਾਣ ਵਾਲੀ ਕੌਮੀ ਲੋਕ ਅਦਾਲਤ ਦਾ ਜਾਇਜ਼ਾ ਲਿਆ। ਇਸ ਮੌਕੇ ਜਿੱਥੇ ਉਹਨਾਂ ਨੇ ਕੌਮੀ ਲੋਕ ਅਦਾਲਤ ਦਾ ਜਾਇਜ਼ਾ ਲਿਆ, ਉੱਥੇ ਹੀ ਉਹਨਾਂ ਪੰਜਾਬ ਲੀਗਲ ਸਰਵਿਸਿਜ਼ ਅਥਾਰਟੀ ਦੇ ਚੇਅਰਮੈਨ ਦੱਸਿਆ ਕਿ ਉਹਨਾਂ ਦੀ ਡਾਇਰੈਕਸ਼ਨ ਦੇ ਉੱਤੇ ਬਾਉਂਸ ਚੈੱਕ ਵਰਗੇ ਕੇਸਿਸ, ਕੰਪਾਊਂਡੇਬਲ ਕੇਸਿਸ ਅਤੇ ਕ੍ਰਿਮੀਨਲ ਕੇਸਿਸ ਅਤੇ motor accident claim tribunal cases ਅਤੇ ਹੋਰ ਅਜਿਹੇ ਸਿਵਲ ਰਿਕਵਰੀ ਸੂਟਸ ਵਰਗੇ ਕੇਸ ਜਿਹੜੇ ਨੇ ਉਹ ਟੇਕ ਅਪ ਕੀਤੇ ਜਾ ਰਹੇ ਨੇ। ਇਸ ਸੰਬੰਧੀ ਉਹਨਾਂ ਹੋਰ ਵੀ ਜਾਣਕਾਰੀ ਸਾਂਝੀ ਕੀਤੀ।
ਪੱਚੀ ਦੀ ਇਹ ਸਾ- ਸਾਡੀ ਨਾ ਥਰਡ ਨੈਸ਼ਨਲ ਲੋਕ ਅਦਾਲਤ ਹੈ, ਜਿਹੜੀ ਪਟਿਆਲੇ ਦੀ ਆਪਣੀ ਕੋਰਟ ਦੇ ਵਿੱਚ ਤੇ ਸਾਰੇ ਪੰਜਾਬ ਦੇ ਵਿੱਚ ਹੋਲਡ ਕੀਤੀ ਜਾਂਦੀ ਹੈ। PUNJAB ਲੀਗਲ ਸਰਵਿਸ ਅਥਾਰਟੀ ਜਿਹੜੇ ਸਾਡੇ ਇੱਥੋਂ ਦੇ ਐਗਜ਼ੈਕਟਿਵ ਚੇਅਰਮੈਨ ਹੈ ਏ ਕੇ ਮਿਸ਼ਰਾ ਜੀ, ਉਹਨਾਂ ਦੀ ਡਾਇਰੈਕਸ਼ਨ ਤੇ ਅਸੀਂ ਉਹ ਕਰ ਰਹੇ ਹਾਂ। ਇਹਦੇ ਵਿੱਚ ਜਿਸ ਜਿਸ ਤਰ੍ਹਾਂ ਕਿ ਚੈੱਕ ਬਾਊਂਸ ਕੇਸ ਹੈ, ਕੰਪਾਊਂਡੇਬਲ ਕ੍ਰਿਮੀਨਲ ਕੇਸਜ ਹੈ, M A C T motor accident claim tribunal ਦੇ ਜਿਹੜੇ ਕੇਸਜ ਹੈ ਉਹ ਤੇ ਹੋਰ ਸਿਵਲ ਕ੍ਰਿਮੀਨਲ ਰਿਕਵਰੀ ਸੂਟਸ ਹੈ, ਬੈਂਕਸ ਦੇ ਨਾਲ ਜੇ ਕਿਸੇ ਦਾ ਕੋਈ ਝਗੜਾ ਹੈਗਾ, ਜ- ਜਿਸ ਤਰ੍ਹਾਂ ਕਿ ਬਿਜਲੀ ਦੇ ਪਾਣੀ ਦੇ ਜਿਹੜੇ ਬਿੱਲ ਦਾ ਕੋਈ ਝਗੜਾ ਹੁੰਦਾ ਹੈ, ਪ੍ਰੀ ਲਿਟੀਗੇਟਿਵ ਸਟੇਜਾਂ ਵਾਲੇ ਜਿਹੜੇ ਕੇਸ ਹੈ ਨਾ, ਉਹ ਕੇਸਾਂ ਦਾ ਵੀ ਮਿਲ ਕੇ ਇਸ ਲੋਕ ਅਦਾਲਤ ਦੇ ਵਿੱਚ ਅਸੀਂ ਉਹ ਕਰ ਰਹੇ ਹਾਂ, ਟੇਕ ਅਪ ਕਰ ਰਹੇ ਹਾਂ। ਤੇ ਮੈਕਸੀਮਮ ਇੱਥੇ ਪੰਜਾਬ ਪਟਿਆਲੇ ਦੇ ਵਿੱਚ ਛੱਬੀ ਅ, ਜਿਹੜੀਆਂ ਸਾਡੀ
ਅਠਾਈ ਬੈਂਚਸ।
ਅਠਾਈ ਅਠਾਈ ਅਸੀਂ ਬੈਂਚ ਪਟਿਆਲੇ ਪਟਿਆਲੇ ਦੇ ਵਿੱਚ ਲੱਗੇ ਨੇ।
ਛੇ ਰਾਜਪੁਰਾ ਸਰ।
ਛੇ ਰਾਜਪੁਰਾ, ਛੇ ਸਮਾਣੇ ਤੇ ਪੰਜ ਹੈਗੇ ਨਾਭੇ ਹੈ ਜੀ। ਇੱਕ ਰੈਵਨਿਊ ਕੋਰਟ ਦਾ ਹੈਗਾ।
ਜੀ ਸਰ, ਇੱਕ ਵਿਮਨ ਸੈੱਲ ਦਾ।
ਇੱਕ ਵਿਮਨ ਸੈੱਲ ਦਾ ਸਾਡੇ ਹੈਗਾ, ਜਿਹੜੇ ਅਸੀਂ ਉਹ ਕਰ ਰਹੇ ਹਾਂ, ਜਿਹਦੇ ਵਿੱਚ ਹੋਲਡ ਕਰ ਰਹੇ ਹਾਂ। ਲੋਕਾਂ ਨੂੰ ਇਹਦਾ ਇਹ ਫਾਇਦਾ ਲੋਕ ਅਦਾਲਤ ਦਾ ਵੀ ਇਸ ਦੇ ਜਿਹੜੇ ਇਸ ਦੀ ਗਾਹਾਂ ਕੋਈ ਅਪੀਲ ਨਹੀਂ ਹੈਗੀ ਇਸ ਕੇਸ ਦੀ, ਇਹ ਫਾਈਨਲ ਸੈਟਲਮੈਂਟ ਹੈ। ਲੋਕਾਂ ਦੀ ਬਹੁਤ ਜ਼ਿਆਦਾ ਪੈਸਾ ਤੇ ਟਾਈਮ ਬਚਦਾ ਹੈ ਤੇ ਇਸ ਦੇ ਵਿੱਚ ਦੋਹਾਂ ਜਾਣਿਆਂ ਨੂੰ ਇਹ ਨਹੀਂ ਲੱਗਦਾ ਵੀ ਨਾ ਕਿਸੇ ਦੀ ਹਾਰ ਤੇ ਨਾ ਕਿਸੇ ਦੀ ਜਿੱਤ। ਬੜੇ ਬੜੇ ਲੋਕਾਂ ਲਈ ਬਹੁਤ ਫਾਇਦਾ ਹੈ, ਜਿਹੜਾ ਅਸੀਂ ਲੋਕਾਂ ਦੇ ਕੋਰਟਾਂ ਦੇ ਵਿੱਚ ਬਹੁਤ ਜ਼ਿਆਦਾ, ਕਿਉਂਕਿ ਬਹੁਤ ਜ਼ਿਆਦਾ ਕੰਮ ਹੋਣ ਕਾਰਨ ਬਹੁਤ ਜ਼ਿਆਦਾ ਕੰਮ ਹੋਣ ਕਾਰਨ ਤੇ ਜੋ ਇੰਨੇ ਕੇਸ ਇੱਕਦਮ ਡਿਸਪੋਜ਼ ਹੋਣੇ ਬਹੁਤ ਮੁਸ਼ਕਲ ਹੈ, ਕਾਫੀ ਸਮਾਂ ਲੱਗ ਜਾਂਦਾ ਸਾਰੇ ਫਾਈਨਲੀ ਡਿਸਪੋਜ਼ ਕਰਨ ਲਈ। ਇਸ ਕਰਕੇ ਲੋਕ ਦਾ ਲੋਕ ਅਦਾਲਤ ਇਹ ਮੀਡੀਅਮ ਹੈ ਜਿਹਦੇ ਰਾਹੀਂ ਅਸੀਂ ਆਪਣੇ ਜਿਹੜੇ ਹੈ ਨਾ ਡਿਸਪਿਊਟ ਹੈ, ਉਹਨੂੰ ਸੈਟਲ ਕਰ ਸਕਦੇ
ਸਰ, ਜ਼ਿਆਦਾਤਰ ਮੈਟਰੀਮੋਨੀਅਲ ਕੇਸਿਸ ਹੁੰਦੇ ਨੇ, ਉਹ ਸੋਲਵ ਹੁੰਦੇ ਨਜ਼ਰ ਆਉਂਦੇ ਨੇ ਇਹਨਾਂ ਦੇ ਵਿੱਚ?
ਹਾਂ। ਸਾਡੇ ਆਫੀਸਰ ਸਾਹਿਬਾਨ ਤੇ ਸਾਰੇ ਬਹੁਤ ਕੋਸ਼ਿਸ਼ ਕਰਦੇ ਆ ਤੇ ਲੋਕਾਂ ਦਾ ਜਦੋਂ ਅਸੀਂ ਪਰਸਿਊ ਕਰਦੇ ਆ ਨਾ, ਤਾਂ ਉਦੋਂ ਪੋਜ਼ਿਟਿਵ ਰਿਸਪੌਂਸ ਮਿਲਦਾ ਹੈ। ਇਹ ਤਾਂ ਹੈ ਨਹੀਂ ਕਦੇ ਸੈਟਲਮੈਂਟ, ਕਿਉਂਕਿ ਇਹਦੇ ਵਿੱਚ ਥੋੜ੍ਹਾ ਜਿਹਾ ਟਾਈਮ ਲੱਗਦਾ ਹੈ। ਜਿਹੜੇ ਜਿਹੜੇ ਮੈਟਰੀਮੋਨੀਅਲ ਡਿਸਪਿਊਟ ਹੈ ਨਾ, it need some time. ਇਹਦੇ ਨਾਲ ਥੋੜ੍ਹੇ ਟਾਈਮ ਨਾਲ ਜੇ ਤੁਸੀਂ ਲੋਕਾਂ ਨੂੰ ਦੱਸੋਗੇ ਤਾਂ ਉਹ ਗੱਲ ਕਰਕੇ, ਜਿਸ ਤਰ੍ਹਾਂ ਅੱਜ ਵੀ ਮੈਂ ਇੱਕ ਕੋਰਟ ਦੇ ਵਿੱਚ ਵਿਜ਼ਿਟ ਕੀਤਾ ਸੀਗਾ, ਉੱਥੇ ਅਸੀਂ ਪਰਸਿਊ ਕੀਤਾ ਤੇ ਸਾਨੂੰ ਉਮੀਦ ਹੈ ਵੀ ਉਹ ਸੈਟਲ ਹੋ ਸਕਦਾ, ਕੋਈ ਐ- ਐਡੀ ਉਹ ਨਹੀਂ।
ਜਿਸ ਤਰ੍ਹਾਂ ਕਿ ਫੌਜਦਾਰੀ ਕੇਸਿਸ ਨੇ, ਉਹਨਾਂ ਦੇ ਵਿੱਚ ਕਿਸ ਤਰ੍ਹਾਂ ਸੋਲਵ ਹੁੰਦੇ ਨੇ?
ਫੌਜਦਾਰੀ ਕੇਸਸ ਦੇ ਵਿੱਚ ਜਿਹੜੇ ਕੰਪਾਊਂਡੇਬਲ ਆਫੈਂਸਸ ਹੈ ਨਾ, ਉਹਨਾਂ ਦੀ ਉਹ ਕੋਰਟ ਦੇ ਵਿੱਚ ਜਿਹੜੇ ਇੱਕ ਤਾਂ ਪਾਰਟੀਆਂ ਆਪ ਕੰਪਾਊਂਡ ਕਰ ਸਕਦੀਆਂ, ਇੱਕ ਕੋਰਟ ਦੀ ਪਰਮਿਸ਼ਨ ਨਾਲ ਹੈ। ਉਹਦੇ ਵਿੱਚ ਅਸੀਂ ਦੋਹਾਂ ਤਰ੍ਹਾਂ ਦੇ ਜਿਹੜੇ ਅਸੀਂ ਕੇਸਸ ਹੈ, ਜਿਸ ਤਰ੍ਹਾਂ ਕਿ ਅੱਜ ਸਾਡੇ ਕੋਲ ਸਪੈਸ਼ਲ ਬਿਜਲੀ ਦੇ ਬਿਜਲੀ ਮੈਟਰ, ਬਿਜਲੀ ਚੋਰੀ ਦੇ ਕੇਸਸ ਦੇ ਬਾਰੇ ਇੱਕ ਸਪੈਸ਼ਲ ਬੈਂਚ ਅਸੀਂ ਉਹ ਲਾਇਆ ਹੋਇਆ। ਉਹਦੇ ਵਿੱਚ ਕੰਪਾਊਂਡ ਹੋਏ ਅਫੈਂਸ, ਉਹਨਾਂ ਨੇ ਉਹ ਅਮਾਉਂਟ ਭਰ ਕੇ ਉਹ ਵੀ ਅਸੀਂ ਸੈਟਲਮੈਂਟ ਕਰ ਰਹੇ
ਸਰ, ਇੱਕ ਬੈਂਕਿੰਗ ਦੀ ਗੱਲ ਕਰੀਏ, ਬੈਂਕਿੰਗ ਦੇ ਕਿੰਨੇ ਕੇਸ ਹੈ? ਇਹਦੇ ਕੋਈ ਕਿਸਾਨ ਹੈ ਜਾਂ ਕੋਈ ਆਮ ਜਨਤਾ ਦਾ ਹੈ ਜਾਂ ਬੈਂਕਿੰਗ ਦੇ ਕੇਸ ਦੇ ਬਾਰੇ?
ਹਾਂ। ਬੈਂਕਿੰਗ ਦੇ ਕੇਸਾਂ 'ਚ ਕਿਸਾਨ ਵੀ ਹੈਗੇ ਆ, ਦੂਸਰੀ ਉਹ ਹੈ। ਇਹਦੇ ਵਿੱਚ ਇਹ ਨਹੀਂ ਪਾਰਟੀਕੂਲਰ ਵੀ ਕਿਸਾਨ ਹੀ ਜ਼ਿਆਦਾ ਹੈ, ਕਿਸਾਨਾਂ ਦੇ ਜ਼ਿਆਦਾ ਹੁੰਦੇ ਕੋਆਪਰੇਟਿਵ ਬੈਂਕਾਂ ਦੇ ਕੋਲੇ।